ਨਗਰ ਨਿਗਮ ਮੋਹਾਲੀ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਵੱਲੋਂ ਆਪਣੇ ਸੱਤਾਧਾਰੀ ਕੌਂਸਲਰਾਂ ਨੂੰ ਲੈ ਕੇ ਪ੍ਰੈਸ ਵਾਰਤਾ ਕੀਤੀ ਗਈ। ਇਸ ਦੌਰਾਨ ਉਹਨਾਂ ਵੱਲੋਂ ਮੌਜੂਦਾ ਵਿਧਾਇਕ ਕੁਲਵੰਤ ਸਿੰਘ ਤੇ ਲਗਾਏ ਆਰੋਪ ਕਿ ਉਹਨਾਂ ਵੱਲੋਂ ਮੋਹਾਲੀ ਦੇ ਵਿਕਾਸ ਕਾਰਜ ਅਫਸਰਸ਼ਾਹੀ ਦੀ ਮਦਦ ਨਾਲ ਰੋਕੇ ਜਾ ਰਹੇ ਹਨ ਅਤੇ ਇਸ ਲਈ ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰਦੇ ਹਨ ਕਿ ਸਿਆਸੀ ਲੜਾਈ ਵਿੱਚ ਲੋਕਾਂ ਦਾ ਨੁਕਸਾਨ ਹੋਣ ਤੋਂ ਰੋਕਿਆ ਜਾਵੇ ਅਤੇ ਇਸ ਮਾਮਲੇ ਵਿੱਚ ਆਪਣੀ ਦਖਲਅੰਦਾਜ਼ੀ ਕਰਨ ਤਾਂ ਕਿ ਵਿਕਾਸ ਕਾਰਜਾਂ ਨੂੰ ਨੇਪਰੇ ਚੜ੍ਹਨ ਦਿੱਤਾ ਜਾਵੇ।
ਅੱਜ ਅਸੀਂ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਆ, ਇਹਦਾ ਮਕਸਦ ਸਿਰਫ ਮੋਹਾਲੀ ਡਿਵੈਲਪਮੈਂਟ ਨੂੰ ਲੈ ਕੇ ਆ ਔਰ ਜਿਹੜੀ ਵਾਰਡਬੰਦੀ ਹੋਈ ਆ ਨਵੀਂ, ਉਹਨੂੰ ਲੈ ਕੇ ਥੋੜ੍ਹੇ ਜਿਹੇ ਜਿਹੜੇ ਨਵੇਂ ਕੋਈ ਕੈਂਡੀਡੇਟ ਨੇ ਜਾਂ ਕੋਈ ਕਿਸੇ ਦੇ ਮਨ ਦੇ ਵਿੱਚ ਕੋਈ ਗੱਲ ਹੈਗੀ ਆ ਕਿ ਮੈਂ ਇਲੈਕਸ਼ਨ ਲੜਨੀ ਆ, ਜਾਂ ਸ਼ਾਇਦ ਸਰਕਾਰ ਨੂੰ ਇਹ ਲੱਗਦਾ ਕਿ ਜਿਹੜੀ ਇਲੈਕਸ਼ਨ ਅਸੀਂ ਲੁੱਟ ਲਾਂਗੇ, ਤਾਂ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਕਿ ਸਾਰੇ ਜਿਹੜੇ ਸਾਡੇ ਕੌਂਸਲਰ ਸਾਹਿਬਾਨ ਨੇ, ਉਹ ਇੱਥੇ ਆਏ ਹੋਏ ਨੇ ਔਰ ਉਹਨਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਮੁਸ਼ਕਲਾਂ ਆ ਰਹੀਆਂ ਨੇ, ਉਹੀ ਤੁਹਾਨੂੰ ਦੱਸਣੀਆਂ ਚਾਹੁੰਦੇ ਹਾਂ ਤੁਹਾਡੇ ਰਾਹੀਂ। ਹਾਲਾਂਕਿ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਕੀ ਕੀ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ, ਅਫਸਰਸ਼ਾਹੀ ਕੀ ਕਰ ਰਹੀ ਆ ਔਰ ਪੋਲੀਟੀਕਲ ਬੰਦੇ ਪਿੱਛੋਂ ਬੈਠ ਕੇ ਕੀ ਕਰ ਰਹੇ ਨੇ, ਅਸੀਂ ਉਹ ਗੱਲ ਦੱਸਣੀ ਹੈ ਤੁਹਾਨੂੰ। ਅੱਜ ਮੈਕਸੀਮਮ ਜਿਹੜੇ ਕੌਂਸਲਰ ਨੇ ਮੋਹਾਲੀ ਦੇ, ਜਿਹੜੇ ਸਾਡੇ ਰੂਲਿੰਗ ਪਾਰਟੀ ਦੇ ਕੌਂਸਲਰ ਨੇ, ਉਹ ਸਾਰੇ ਮੇਰੇ ਨਾਲ ਖੜ੍ਹੇ ਨੇ। ਸੀਨੀਅਰ ਡਿਪਟੀ ਮੇਅਰ ਸਾਹਿਬ ਸਾਡੇ ਸੋਮਨ ਸਾਹਿਬ ਜਿਹੜੇ ਸੀਨੀਅਰ ਨੇ ਸਾਡੇ ਸਾਰਿਆਂ ਤੋਂ, ਵੀ ਨਾਲ ਬੈਠੇ ਆ। ਸੋ ਸਾਨੂੰ ਸਭ ਤੋਂ ਵੱਡੀ ਸਮੱਸਿਆ ਇਹ ਆ ਰਹੀ ਆ, ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਸੀਗਾ ਕਿ ਸਰਕਾਰ ਵਾਲੇ ਸਾਨੂੰ ਇਹ ਕਹਿੰਦੇ ਸੀ ਕਿ ਸਾਡੇ ਕੋਲੇ ਫੰਡ ਨਹੀਂ ਹੈਗੇ, ਸਾਡੇ ਕੋਲੇ ਪੈਸੇ ਨਹੀਂ, ਅਸੀਂ ਕੰਮ ਕਿਵੇਂ ਕਰੀਏ। ਉਸ ਤੋਂ ਬਾਅਦ ਪੈਸੇ ਆ ਗਏ, ਕੰਮ ਪਾਸ ਹੋ ਗਏ। ਤੁਹਾਨੂੰ ਇਹ ਸਾਰਿਆਂ ਨੂੰ ਪਤਾ ਹੈ ਕਿਉਂਕਿ ਤੁਸੀਂ ਹਮੇਸ਼ਾ ਹਰ ਵਾਰੀ ਇੱਥੇ ਕਵਰ ਕਰਦੇ ਹੋ ਆ ਕੇ ਹਾਊਸ ਦੀ ਮੀਟਿੰਗ। ਤੁਹਾਨੂੰ ਜਿੰਨੀ ਸਾਨੂੰ ਸਮਝ ਹੈ, ਉਨੀ ਤੁਹਾਨੂੰ ਵੀ ਸਮਝ ਹੈ ਕਿ ਕੰਮਕਾਰ ਕਿਵੇਂ ਪਾਸ ਹੁੰਦੇ ਆ। ਕੰਮਕਾਰ ਪਹਿਲਾਂ ਐਸਟੀਮੇਟ ਬਣਦੇ ਆ, ਫਿਰ ਉਹਦੇ ਬਾ ਮਤਲਬ ਅੱਗੇ ਟੈਂਡਰ ਹੁੰਦੇ ਆ, ਫਿਰ ਟੈਂਡਰ ਦੋ ਤਿੰਨ ਨਹੀਂ ਆਉਂਦੇ, ਫਿਰ ਅੱਗੇ ਦੁਬਾਰਾ ਉਹਨੂੰ ਰੀਕਾਲ ਕਰਿਆ ਜਾਂਦਾ ਹੈ। ਤਾਂ ਮਤਲਬ ਬ- ਬਹੁਤ ਲੰਬਾ ਸਮਾਂ ਲੱਗਦਾ ਹੈ ਵਰਕ ਆਰਡਰ ਤੱਕ। ਸੋ ਅੱਜ ਵਰਕ ਆਰਡਰ ਵੀ ਹੋਏ ਹੋਏ ਨੇ, ਬਹੁਤ ਕੰਮ ਇਹੋ ਜਿਹੇ ਨੇ ਜਿਹੜੇ ਵਰਕ ਆਰਡਰ ਹੋਏ ਹੋਏ ਨੇ। ਮਤਲਬ ਜਿਹੜਾ ਠੇਕੇਦਾਰ ਹੈਗਾ, ਉਹ ਸਾਨੂੰ ਸ਼ਰੇਆਮ ਹੀ ਕਹਿਣਾ ਸ਼ੁਰੂ ਕਰਤਾ ਕਿ ਜੀ ਸਾਨੂੰ ਤਾਂ ਉੱਪਰੋਂ ਹੁਕਮ ਹੈ ਕਿ ਅਸੀਂ ਕੰਮ ਨਹੀਂ ਕਰ ਸਕਦੇ ਜਦੋਂ ਤੱਕ ਸਾਨੂੰ ਉੱਪਰੋਂ ਨਹੀਂ ਕਹਿੰਦੇ। ਅਸੀਂ ਕਿਹਾ ਉੱਪਰੋਂ ਤੁਹਾਨੂੰ ਕੌਣ ਨਹੀਂ ਕਹਿੰਦਾ? ਕਹਿੰਦੇ ਐਸ ਡੀ ਓ ਤੋਂ ਕਹਾਓ ਜੀ। ਅਸੀਂ ਐਸ ਡੀ ਓ ਨੂੰ ਕਹਿੰਦੇ ਹਾਂ ਕਿ ਦੱਸੋ ਕੀ ਕਾਰਨ ਹੈ, ਉਹ ਕਹਿੰਦਾ ਜੀ ਮੈਨੂੰ ਉੱਪਰੋਂ ਕਹਾਓ। ਜਿਹੜਾ ਉਹ ਤੋਂ ਉੱਪਰ ਬੈਠਾ ਹੈਗਾ, ਉਹਨੂੰ ਪੁੱਛਦੇ ਹਾਂ, ਉਹ ਜੀ ਗੋਲ ਮੋਲ ਗੱਲਾਂ ਕਰਦੇ ਆ। ਗੋਲ ਮੋਲ ਗੱਲਾਂ ਕੀ ਕਰਦੇ ਆ ਕਿ ਜੀ ਮਤਲਬ ਸਿੱਧਾ ਉਹ ਇਹ ਵੀ ਕਹਿੰਦੇ ਆ ਕਿ ਜੀ ਐਮ ਐਲ ਏ ਸਾਹਿਬ ਵਾਲੇ ਪਾਸੋਂ ਸਾਨੂੰ ਡਾਇਰੈਕਸ਼ਨ ਹੈ ਕਿ ਤੁਸੀਂ ਕੰਮ ਨਹੀਂ ਕਰਨੇ। ਸੋ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਕਿ ਕੰਮ ਉਹ ਮੇਰੇ ਘਰ ਦਾ ਨਹੀਂ ਹੈਗਾ, ਕੰਮ ਉਹ ਮੇਰੇ ਮੁਹੱਲੇ ਇਕੱਲੇ ਦਾ ਕੰਮ ਨਹੀਂ ਹੈਗਾ, ਉਹ ਕੰਮ ਸਾਰੇ ਸ਼ਹਿਰ ਦਾ ਹੈ।
ਉਹ ਸਾਰੇ ਉਹ ਸ਼ਹਿਰ ਵਾਸੀਆਂ ਦਾ ਕੰਮ ਹੈ ਜਿਨ੍ਹਾਂ ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਔਰ ਅੱਜ ਉਹਨਾਂ ਬੰਦਿਆਂ ਨੂੰ ਵੋਟਾਂ ਪਾਈਆਂ ਸੀ ਜਿਹੜੇ ਮੋਹਾਲੀ ਦੀ ਕੌਂਸਲ ਦੀ ਇਲੈਕਸ਼ਨ ਹਾਰੇ ਹੋਏ ਬੰਦੇ ਸੀ, ਉਹਨਾਂ ਨੂੰ ਉਹਨਾਂ ਲੋਕਾਂ ਨੇ ਐਮ ਐਲ ਏ ਚੁਣਿਆ ਸੀ। ਔਰ ਜੇ ਉਹ ਉਸ ਟਾਈਮ ਐਮ ਸੀ ਹਾਰੇ ਸੀ ਤਾਂ ਸ਼ਾਇਦ ਉਹਨਾਂ ਵਿੱਚ ਇਹ ਕਮੀ ਹੋਣੀ ਆ ਕਿ ਉਹ ਉਸ ਟਾਈਮ ਵੀ ਜਦੋਂ ਮੇਅਰ ਸੀਗੇ ਉਸ ਟਾਈਮ ਉਹ, ਤਾਂ ਉਹ ਵੀ ਇਸ ਤਰ੍ਹਾਂ ਕੰਮ ਕਰਦੇ ਹੋਣਗੇ, ਕਿਸੇ ਦਾ ਕੰਮ ਕਰਵਾਤਾ, ਕਿਸੇ ਦਾ ਕੰਮ ਰੁਕਵਾਤਾ। ਸੋ ਸਾਡੀ ਸੋਚ ਇਹ ਬਿਲਕੁਲ ਨਹੀਂ ਹੈਗੀ, ਭਾਵੇਂ ਸਰਕਾਰ 'ਚ ਅਸੀਂ ਹੋਈਏ, ਭਾਵੇਂ ਸਰਕਾਰ ਤੋਂ ਬਾਹਰ ਹੋਈਏ, ਭਾਵੇਂ ਕੌਂਸਲ 'ਚ ਕੋਈ ਹੋਰ ਕਾਬਜ ਹੋਵੇ, ਤਾਂ ਅਸੀਂ ਹਮੇਸ਼ਾ ਸ਼ਹਿਰ ਵਾਸਤੇ ਕੰਮ ਕਰਦੇ ਰਹੇ ਹਾਂ। ਤੁਸੀਂ ਪਿੱਛੇ ਦੇਖਿਆ ਜੋ ਸਿੱਧੂ ਸਾਹਿਬ ਮੰਤਰੀ ਸੀਗੇ, ਸਰਕਾਰ ਕਾਂਗਰਸ ਪਾਰਟੀ ਦੀ ਸੀਗੀ, ਮੋਹਾਲੀ ਦੇ ਵਿੱਚ ਇੱਕ ਕਾਫੀ ਸੁਸਾਇਟੀਆਂ ਦੀ ਗਿਣਤੀ ਹੈਗੀ ਆ ਜਾਂ ਪ੍ਰਾਈਵੇਟ ਪ੍ਰਾਪਰਟੀਆਂ ਮੋਹਾਲੀ ਦੇ ਵਿੱਚ ਹੈਗੀਆਂ ਨੇ। ਉਹ ਪ੍ਰਾਈਵੇਟ ਪ੍ਰਾਪਰਟੀਆਂ ਦੇ ਵਿੱਚ ਇੱਕ ਧਾਰਾ ਬਿਆਸੀ ਤਿੰਨ ਦੇ ਵਿੱਚ ਸਿੱਧੂ ਸਾਹਿਬ ਨੇ ਜਿਹੜੇ ਕੰਮ ਪੰਜਾਹ ਪੰਜਾਹ ਸਾਲ ਤੋਂ ਕੰਮ ਨਹੀਂ ਸੀ ਹੋਏ, ਉੱਥੇ ਜਿੰਮ ਵੀ ਲਵਾਏ, ਉੱਥੇ ਸੜਕਾਂ ਵੀ ਬਣਵਾਈਆਂ, ਉੱਥੇ ਹੋਰ ਜਿਹੜੇ ਕੋਈ ਅੰਦਰ ਸਿਹਤ ਸਹੂਲਤਾਂ ਦੀ ਲੋੜ ਸੀਗੀ ਉਹ ਵੀ ਕਰਵਾਏ ਔਰ ਜੋ ਮਤਲਬ ਅੰਦਰ ਕੰਮ ਹੋਣ ਵਾਲੇ ਸੀ ਉਹ ਸਾਰੇ ਕੰਮ ਕਰਵਾਏ। ਇਹ ਸਰਕਾਰ ਆਈ, ਇਹ ਸਰਕਾਰ ਨੇ ਸਭ ਤੋਂ ਪਹਿਲਾਂ ਆ ਕੇ ਕੰਮ ਕੀ ਰੋਕਿਆ ਕਿ ਜੀ ਪ੍ਰਾਈਵੇਟ ਸੁਸਾਇਟੀਆਂ ਦੇ ਵਿੱਚ ਕੰਮ ਨਹੀਂ ਹੋਣ ਦੇਣਾ। ਉਹ ਕੰਮ ਰੁਕ ਗਿਆ ਔਰ ਕੰਮ ਰੁਕਿਆ ਗਿਆ ਜੀ ਘੱਟ ਤੋਂ ਘੱਟ ਚਾਰ ਸਾਲ। ਔਰ ਮੈਂ ਬਾਰ-ਬਾਰ ਲਿਖਦਾ ਰਿਹਾ, ਮੈਂ ਤੁਹਾਨੂੰ ਦੇ ਵੀ ਦਊਂਗਾ ਕਾਪੀਆਂ ਸਾਰੀਆਂ ਉਹ ਕਿ ਜਿਹੜੀਆਂ ਮੈਂ ਲਿਖੀਆਂ, ਉੱਥੋਂ ਬਾਰ-ਬਾਰ ਲਿਖ ਕੇ ਆਉਂਦਾ ਰਿਹਾ, ਤੁਹਾਡਾ ਮਤਾ ਰੱਦ ਹੈ, ਮਤਾ ਰੱਦ ਹੈ, ਤੁਸੀਂ ਬਾਰ-ਬਾਰ ਨਾ ਲਿਖ ਕੇ ਭੇਜੋ। ਉਸ ਤੋਂ ਬਾਅਦ ਕੀ ਹੋਇਆ, ਇੱਕ ਇੱਥੇ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦਾ ਸੁਖਦੇਵ ਸਿੰਘ ਪਟਵਾਰੀ ਕੌਂਸਲਰ ਹੈ, ਉਹ ਖੜ੍ਹਾ ਹੋਇਆ। ਉਹਨੇ ਕਿਹਾ ਜੀ ਤੁਸੀਂ ਲਿਖ ਕੇ ਭੇਜੋ, ਮੈਂ ਕਰਵਾ ਲੂੰਗਾ। ਮੈਂ ਇਹ ਵੀ ਕਿਹਾ ਕਿ ਮੈਂ ਬਹੁਤ ਵਾਰ ਲਿਖ ਕੇ ਭੇਜ ਚੁੱਕਿਆ ਕਿ ਤੁਹਾਡੀ ਜਿਹੜੀ ਸਰਕਾਰ ਹੈ ਉਹ ਬਿਲਕੁਲ ਹੀ ਗੱਲ ਸੁਣਨ ਨੂੰ ਤਿਆਰ ਨਹੀਂ। ਜਿੰਨੀਆਂ ਸੁਸਾਇਟੀਆਂ ਹੈਗੀਆਂ, ਹਾਲਾਂਕਿ ਸੁਸਾਇਟੀਆਂ ਦੇ ਵਿੱਚੋਂ ਬਹੁਤ ਜ਼ਿਆਦਾ ਵੋਟ ਜਿਹੜੀ ਹੈਗੀ ਆ ਉਹ ਆਮ ਆਦਮੀ ਪਾਰਟੀ ਨੂੰ ਪਈ ਆ ਔਰ ਕਾਂਗਰਸ ਦੇ ਖਿਲਾਫ ਪਈ ਆ। ਕਾਂਗਰਸ ਨੇ ਉਹਨਾਂ ਦੇ ਕੰਮ ਵੀ ਕਰਵਾਏ ਸੀ, ਪਰ ਪਤਾ ਨਹੀਂ ਕਾਰਨ ਕੀ ਹੈ ਕਿ ਉਹਨਾਂ ਨੇ ਤੁਹਾਡੇ ਵਿੱਚ ਕੀ ਦੇਖਿਆ, ਤੁਸੀਂ ਉਹਨਾਂ ਵਾਸਤੇ ਕੀ ਕਰੋਗੇ, ਪਰ ਤੁਸੀਂ ਤਾਂ ਉਹਨਾਂ ਦੇ ਕੰਮ ਬੰਦ ਕਰਵਾ ਤੇ ਔਰ ਉਹ ਕੀ ਸੋਚਣਗੇ। ਉਹ ਕਹਿੰਦਾ ਜੀ ਤੁਸੀਂ ਇੱਕ ਵਾਰੀ ਪਾਸ ਕਰ ਦਿਓ, ਮੈਂ ਆਪੇ ਕਰਵਾ ਲਿਆਉਂਗਾ। ਅੱਜ ਇੱਕੋ ਸੁਸਾਇਟੀ ਦਾ ਹੈਗਾ, ਜਿਹੜੀ ਸੁਸਾਇਟੀ ਦਾ ਕੰਮ ਪਾਸ ਹੋ ਕੇ ਆਇਆ, ਉਹ ਜਿੱਥੇ ਸੁਖਦੇਵ ਸਿੰਘ ਪਟਵਾਰੀ ਰਹਿੰਦੇ ਆ, ਉਹ ਸੁਸਾਇਟੀ ਦਾ ਕੰਮ ਪਾਸ ਹੋ ਗਿਆ। ਬਾਕੀ ਸਾਰੀਆਂ ਸੁਸਾਇਟੀਆਂ ਦਾ ਕੰਮ, ਪੂਰੇ ਮੋਹਾਲੀ ਦਾ ਕੰਮ, ਜਿਹੜੀ ਮਰਜ਼ੀ ਪੰਚਮ ਲੈ ਲਓ, ਹੌਸਪੀਟਲ ਲੈ ਲਓ, ਦੂਜੀ ਤੀਜੀ ਜਿੰਨੀਆਂ ਵੀ ਸੁਸਾਇਟੀਆਂ ਇੱਥੇ ਹੈਗੀਆਂ ਨੇ, ਮੈਂ ਸਾਰੀਆਂ ਨਾਮ ਨਹੀਂ ਲੈਣਾ ਕਿਉਂਕਿ ਲੰਬਾ ਸਮਾਂ ਲੱਗ ਜਾਊਗਾ। ਸੋ ਸਾਰੀਆਂ ਸੁਸਾਇਟੀਆਂ ਦੇ ਕੰਮ ਬੰਦ ਪਏ ਆ, ਇੱਕੋ ਸੁਸਾਇਟੀ ਦਾ ਜਿਹੜਾ ਕੰਮ ਪਾਸ ਹੋ ਕੇ ਆਇਆ। ਉਸ ਤੋਂ ਬਾਅਦ ਮੈਂ ਸਾਰੀਆਂ ਸੁਸਾਇਟੀਆਂ ਨੂੰ ਇੱਕ ਮੈਸੇਜ ਲਾਇਆ ਕਿ ਜੇ ਇੱਕ ਸੁਸਾਇਟੀ ਦਾ ਕੰਮ ਹੋ ਸਕਦਾ ਤਾਂ ਫਿਰ ਦੂਜਿਆਂ ਦਾ ਕਿਉਂ ਨਹੀਂ ਹੋ ਸਕਦਾ। ਮੈਂ ਸਾਰੀਆਂ ਚਿੱਠੀਆਂ ਮੰਗੀਆਂ, ਉਹਨਾਂ ਸਾਰਿਆਂ ਨੇ ਆਪਣੀ ਡਿਮਾਂਡ ਲਿਖ ਕੇ ਭੇਜੀ ਕਿ ਸਾਡੇ ਆਹ ਆਹ ਕੰਮ ਹੋਣ ਵਾਲੇ ਨੇ। ਔਰ ਉਦੋਂ ਬਾਅਦ ਮੈਂ ਕਮਿਸ਼ਨਰ ਸਾਹਿਬ ਨੂੰ ਵੀ ਕਿਹਾ, ਚੀਫ ਇੰਜੀਨੀਅਰ ਸਾਹਿਬ ਨੂੰ ਵੀ ਕਿਹਾ, ਸਾਰੇ ਅਫਸਰਾਂ ਨੂੰ ਮੈਂ ਚਿੱਠੀ ਵੀ ਕੱਢੀ ਲਿਖ ਕੇ, ਲਿਖਤੀ ਪ੍ਰਤੀ ਮੇਰੇ ਕੋਲੇ ਚਿੱਠੀ ਹੈਗੀ ਆ ਕਿ ਜੀ ਤੁਸੀਂ ਜਿਹੜੀ ਬਾਕੀ ਪ੍ਰਾਈਵੇਟ ਪ੍ਰਾਪਰਟੀਆਂ ਹੈਗੀਆਂ ਨੇ, ਬਾਕੀ ਪ੍ਰਾਈਵੇਟ ਸੁਸਾਇਟੀਆਂ ਹੈਗੀਆਂ ਨੇ, ਉਹਨਾਂ ਦਾ ਤੁਸੀਂ ਸਾਰੇ ਐਸਟੀਮੇਟ ਬਣਵਾਓ, ਆਪਾਂ ਉਹਨਾਂ ਦੇ ਕੰਮ ਕਰਵਾ ਕੇ ਦੇਈਏ। ਉਹ ਇਸ ਕਰਕੇ ਬਾਹਰ ਆ ਰਿਹਾ ਕਿ ਮਤਲਬ ਵੀ ਸਰਕਾਰ ਦੇ ਪੈਸੇ ਲੱਗੇ ਹੋਏ ਆ, ਸਰਕਾਰ ਦੇ ਖਜ਼ਾਨੇ 'ਚ ਪੈਸੇ ਪਏ ਆ, ਠੇਕੇਦਾਰ ਕੰਮ ਕਰਨ ਨੂੰ ਤਿਆਰ ਹੈ। ਸਿੰਪਲ ਇੱਕ ਬੰਦਾ ਆਪਣੀ ਵਾਹ ਵਾਹ ਖੱਟਣ ਵਾਸਤੇ ਉਹ ਕੰਮ ਸ਼ੁਰੂ ਨਹੀਂ ਹੋਣ ਦੇ ਰਿਹਾ। ਉਹ ਕੌਣ ਹੈ? ਉਹ ਇੱਥੋਂ ਦੇ ਜਿਹੜੇ ਮੌਜੂਦਾ ਐਮਐਲਏ ਨੇ, ਉਹ ਉਸ ਚੀਜ਼ ਨੂੰ ਰੋਕ ਰਹੇ ਨੇ। ਔਰ ਮੈਂ ਤੁਹਾਡੇ ਜ਼ਰੀਏ ਫਿਰ ਕਹਿ ਦਿੰਦਾ ਕਿ ਕਾਰਪੋਰੇਸ਼ਨ ਦਾ ਉਹਨਾਂ ਨੇ ਜਿਹੜਾ ਵਾਰਡਬੰਦੀ ਉਹਨਾਂ ਨੇ ਕੀਤੀ ਹੈਗੀ ਆ, ਉਹ ਜਿੰਨੀ ਮਰਜ਼ੀ ਤੋੜ ਭੰਨ ਕੀਤੀ ਆ, ਜਿਹੜੀ ਮਤਲਬ ਜਨਰਲ ਸੀ ਉਹਨੂੰ ਐਸਸੀ ਕਰ ਲਿਆ, ਕਿਸੇ ਕੁਛ ਕਰਤਾ, ਹਾਲਾਂਕਿ ਉੱਥੇ ਐਸਸੀ ਵੋਟ ਵੀ ਨਹੀਂ ਹੈਗੀ। ਜਿੱਥੇ ਬੀਸੀ ਸੀਟ ਕੀਤੀ ਆ, ਉਹ ਬੀਸੀ ਵੋਟ ਵੀ ਨਹੀਂ ਹੈਗੀ, ਉੱਥੇ ਬੀਸੀ ਵਾਰਡ ਕਰਤਾ। ਪਰ ਜੋ ਮਰਜ਼ੀ ਜ਼ੋਰ ਲਾ ਲੈਣ, ਪੰਜਾਹ ਵਾਰਡ ਨੇ, ਪੰਜਾਹ ਦੇ ਵਿੱਚੋਂ ਮੈਕਸੀਮਮ ਜਿਹੜੀਆਂ ਸੀਟਾਂ ਆਉਣਗੀਆਂ ਉਹ ਕਾਂਗਰਸ ਪਾਰਟੀ ਨੂੰ ਆਉਣਗੀਆਂ ਔਰ ਕਾਂਗਰਸ ਪਾਰਟੀ ਦੀ ਹੀ ਕਾਰਪੋਰੇਸ਼ਨ ਬਣੂਗੀ ਔਰ ਕਾਂਗਰਸ ਪਾਰਟੀ ਦਾ ਹੀ ਮੇਅਰ ਬਣੂਗਾ ਔਰ ਅਗਲੀ ਸਰਕਾਰ ਵੀ ਕਾਂਗਰਸ ਪਾਰਟੀ ਦੀ ਬਣੂਗੀ। ਔਰ ਜੋ ਇਹ ਚਾਲਾਂ ਚੱਲ ਰਹੇ ਨੇ ਔਰ ਇਹਨਾਂ ਨੂੰ ਪੁੱਠੀਆਂ ਪੈਣੀਆਂ ਨੇ, ਮੈਂ ਤੁਹਾਡੇ ਜ਼ਰੀਏ ਦੱਸ
ਮੇਅਰ ਸਾਹਿਬ, ਸੱਤਾ ਪੱਖ ਦੇ ਵਿੱਚ ਤੁਸੀਂ ਹੋ, ਮੇਅਰ ਦੇ ਅਧਿਕਾਰ ਦੇ ਵਿੱਚ ਕੁਛ ਨਹੀਂ ਹੈਗਾ ਕਿ ਕੋਈ ਵੀ ਅਫਸਰਸ਼ਾਹੀ ਤੁਹਾਡੀ ਨਹੀਂ ਮੰਨਦਾ। ਸੱਤਾ ਦੇ ਅਮ, ਜਿਹੜੇ ਅਮ, ਵਿਕਾਸ ਦੇ ਕੰਮ ਤੁਸੀਂ ਪਾਸ ਕਰੇ ਨੇ, ਕੰਮ ਕੋਈ ਹੋ ਨਹੀਂ ਰਿਹਾ। ਦੁਬਾਰਾ ਤੁਸੀਂ ਆਉਣ ਦੀ ਗੱਲ ਕਰ ਰਹੇ ਹੋ, ਦੁਬਾਰਾ ਆ ਕੇ ਕੀ ਕਰੋਗੇ?
ਦੇਖੋ, ਮੈਂ ਤੁਹਾਡੇ ਜ਼ਰੀਏ ਇਹ ਦੱਸਣਾ ਚਾਹੁੰਦਾ ਕਿ ਮਤਲਬ ਜਿਹੜਾ ਮੇਅਰ ਦੀ ਪਾਵਰ ਕੀ ਹੁੰਦੀ ਆ, ਮੇਅਰ ਕੀ ਕਰ ਸਕਦਾ ਹੁੰਦਾ ਔਰ ਮੇਅਰ ਨੇ ਕੀ ਕਰਨਾ ਹੁੰਦਾ। ਮੇਅਰ ਨੇ ਜਿਹੜੇ ਮੇਰੇ ਕੌਂਸਲਰ ਮੇਰੇ ਨਾਲ ਨੇ, ਉਹਨਾਂ ਦੇ ਜਿਹੜੇ ਅਸੀਂ ਮਤਲਬ ਜਿਵੇਂ ਕੰਮ ਜਿਹੜੇ ਇਹ ਮੇਰੇ ਕੋਲ ਲੈ ਕੇ ਆਏ, ਉਹ ਕੰਮ ਸਾਰੇ ਐਸਟੀਮੇਟ ਪਾਸ ਕਰਵਾਏ, ਟੈਂਡਰ ਲਗਵਾਏ, ਸਭ ਕੁਝ ਹੋ ਗਿਆ। ਜਿਹੜੇ ਅਫਸਰ ਲਾਏ ਹੋਏ, ਕਿਹਨੇ ਲਾਏ ਹੋਏ ਆ? ਉਹ ਸਰਕਾਰ ਨੇ ਲਾਏ ਹੋਏ ਨੇ। ਜਿਹੜੇ ਅਫਸਰ ਜੇ ਕੋਈ ਬਾਈ ਚਾਂਸ ਸਾਡੇ ਬੰਦੇ ਦੀ ਕੋਈ ਮਾੜੀ ਮੋਟੀ ਗੱਲ ਸੁਣਦਾ, ਉਹਨੂੰ ਅਗਲੇ ਪਟਿਆਲੇ ਬਦਲ ਦਿੰਦੇ ਆ, ਲੁਧਿਆਣੇ ਬਦਲ ਦਿੰਦੇ ਆ। ਉਹ ਕੀ ਕਰਦੇ ਆ? ਮੈਂ ਤਾਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਕਿ ਮਤਲਬ ਇਹਨਾਂ ਦੀ ਸੋਚ ਹੈ, ਇਹਨਾਂ ਨੂੰ ਲੋਕਾਂ ਨੇ ਵੋਟਾਂ ਇਸ ਕਰਕੇ ਪਾਈਆਂ ਸੀ ਕਿ ਸ਼ਾਇਦ ਇਹ ਆਮ ਆਦਮੀ ਪਾਰਟੀ ਸਰਕਾਰ ਬਣ ਕੇ ਬਹੁਤ ਚੰਗੇ ਕੰਮ ਕਰੂਗੀ, ਪਰ ਇਹ ਤਾਂ ਬਹੁਤ ਮਾੜਾ ਜੋ ਅੱਜ ਤੱਕ ਕਦੇ ਨਹੀਂ ਇਤਿਹਾਸ ਦੇ ਵਿੱਚ ਹੋਇਆ ਉਹ ਕਰ ਰਹੇ ਨੇ ਕਿ ਮਤਲਬ ਡਿਵੈਲਪਮੈਂਟ ਦੇ ਕੰਮ ਰੋਕ ਰਹੇ ਨੇ। ਡਿਵੈਲਪਮੈਂਟ ਦੇ ਕੰਮ ਕਿਹਦੇ? ਕਿਸੇ ਕੇ ਪਿਓ ਦੇ ਪੈਸੇ ਥੋੜ੍ਹਾ ਹੈਗੇ ਨੇ, ਪੈਸੇ ਲੋਕਾਂ ਦੇ ਪੈਸੇ ਨੇ, ਟੈਕਸ ਤੋਂ ਪੈਸੇ ਇਕੱਠੇ ਹੋਏ ਪੈਸੇ ਨੇ। ਅੱਜ ਉਹ ਪੈਸੇ ਜਿਹੜੇ ਖਜ਼ਾਨੇ ਵਿੱਚ ਪੈਸੇ ਪਏ ਆ, ਪਰ ਕੰਮ ਨਹੀਂ ਹੋਣ ਦਿੰਦੇ ਹੋਣ ਦੇ ਰਹੇ। ਸੋ ਅਸੀਂ ਜਿਹੜੀ ਵਾਪਸ ਆਉਣ ਦੀ ਗੱਲ ਕਰਦੇ ਆ, ਅਸੀਂ ਲੋਕਾਂ ਨਾਲ ਖੜੇ ਆ। ਉਹਨਾਂ ਨੇ ਸਾਡੇ ਵੇਲੇ ਕੰਮ ਦੇਖਿਆ, ਕਾਂਗਰਸ ਵੇਲੇ ਕੰਮ ਦੇਖਿਆ। ਕਾਂਗਰਸ ਵੇਲੇ ਸੌ ਸੌ ਕਰੋੜ ਰੁਪਏ ਵੀ ਅਸੀਂ ਕਾਰਪੋਰੇਸ਼ਨ ਵਾਸਤੇ ਲੈ ਕੇ, ਇੱਕ ਰੁਪਈਆ ਲੈ ਕੇ ਆਏ ਨੇ ਕਿਤੇ ਐਮਐਲਏ ਸਾਹਿਬ ਅਜੇ ਤੱਕ? ਸਿੰਪਲ ਗੱਲਾਂ ਮਾਰਦੇ ਬੈਠ ਕੇ ਜੀ, ਮੈਂ ਆਹ ਕਰਵਾ ਰਿਹਾ ਜੀ, ਉਹ ਆਹ ਦੱਸ ਦੇਣ ਜੀ, ਉਹਨਾਂ ਨੇ ਲੱਡੂ ਵੰਡਤੇ ਜੀ। ਕੋਈ ਬਿਲਕੁਲ ਉਹਨਾਂ ਦੀ ਕੋਈ ਨਾ ਸਰਕਾਰ ਦੀ ਕੋਈ ਸੋਚ ਹੈ ਅੱਗੇ, ਨਾ ਐਮਐਲਏ ਸਾਹਿਬ ਦੀ ਕੋਈ ਸੋਚ ਹੈ ਅੱਗੇ। ਮੈਂ ਤੁਹਾਨੂੰ ਦੱਸ ਦਿੰਦਾ ਕਿ ਮਤਲਬ ਜੋ ਲੋਕਾਂ ਦੇ ਵਿੱਚ ਸਾਡਾ ਆਪਸੀ ਪਿਆਰ ਹੈ, ਸਾਡੇ ਕੌਂਸਲਰਾਂ ਦਾ ਪਿਆਰ ਹੈ, ਜਾਂ ਅਸੀਂ ਲੋਕਾਂ ਨਾਲ ਮਿਲਦੇ ਵਰਤਦੇ ਹਾਂ ਔਰ ਲੋਕਾਂ ਨੂੰ ਸਾਡੇ ਤੇ ਭਰੋਸਾ ਹੈ, ਤਾਂ ਅਸੀਂ ਸੌ ਪਰਸੈਂਟ ਦੁਬਾਰਾ ਜਿੱਤ ਕੇ ਆਵਾਂਗੇ। ਫਿਰ ਸਰਕਾਰ ਵੀ ਕਾਂਗਰਸ ਪਾਰਟੀ ਦੀ ਹੋਊਗੀ, ਕੌਂਸਲ ਵੀ ਕਾਂਗਰਸ ਪਾਰਟੀ ਦੀ ਹੋਊਗੀ ਔਰ ਸਾਰੇ ਕੰਮ ਵੀ ਹੋਣਗੇ। ਔਰ ਮੈਂ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਇੱਥੇ ਜਦੋਂ ਮੈਂ ਇੱਥੇ ਬੈਠ ਕੇ ਕਿਹਾ ਸੀਗਾ ਵੀ ਮੈਂ ਪਾਸ ਕਰਨ ਲੱਗਿਆ ਜਿਹੜਾ ਇਲਾਕਾ ਤੁਸੀਂ ਨਹੀਂ ਲੈ ਰਹੇ, ਬਲੌਂਗੀ, ਬਲਿਆਲੀ, ਟੀਡੀਆਈ, ਜਿੰਨੇ ਇਲਾਕੇ ਦੀ ਆਪਾਂ ਗ੍ਰੀਨ ਇਨਕਲੇਵ ਦੀ, ਉਹ ਸਨੀ ਬਸੰਤ ਦੀ ਗੱਲ ਕਰਦੇ ਸਾਰੇ ਜੀ, ਐਰੋਸਿਟੀ ਦੀ ਗੱਲ ਕਰਦੇ ਸੀ। ਮੈਂ ਕਿਹਾ ਮੈਂ ਪਾਸ ਕਰਨ ਲੱਗਿਆ, ਰੋਕ ਲਓ ਜੇ ਰੁਕਦਾ। ਪਾਸ ਕੀਤਾ ਨਾ, ਔਰ ਉਸ ਤੋਂ ਬਾਅਦ ਫਿਰ ਸਰਕਾਰ ਨੇ ਵਾਪਸ ਕੀ ਕਰਨਾ ਪਿਆ? ਉਹੀ ਸਰਕਾਰ ਕੱਟ ਰਹੀ ਸੀ, ਉਹ ਸਰਕਾਰ ਨੇ ਦੁਬਾਰਾ ਉਹ ਇਲਾਕਾ ਸਾਰਾ ਵਿੱਚ ਪਾਇਆ।
ਅੱਜ ਉਹਨਾਂ ਲੋਕਾਂ ਨੇ ਵੋਟਾਂ ਵੀ ਪਾਉਣੀਆਂ ਨੇ, ਉਹ ਕਿਹਨੂੰ ਵੋਟਾਂ ਪਾਉਣਗੇ? ਉਹ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣਗੇ, ਜਿਹੜੀ ਕਾਂਗਰਸ ਪਾਰਟੀ ਨੇ ਉਹਨਾਂ ਦਾ ਇਲਾਕਾ ਵਿੱਚ ਲੈ ਕੇ ਆਂਦਾ, ਜਿਹੜੇ ਉਹਨਾਂ ਨੂੰ ਕਾਰਪੋਰੇਸ਼ਨ ਦਾ ਹਿੱਸਾ ਬਣਾਇਆ, ਜਿਹੜੀ ਕਾਰਪੋਰੇਸ਼ਨ ਦੇ ਵਿੱਚ ਆ ਕੇ ਹੀ ਉਹਨਾਂ ਦੇ ਹਸਪੀਟਲ ਬਣਨੇ ਨੇ, ਉੱਥੇ ਪਾਰਕ ਬਣਨੇ ਨੇ, ਉੱਥੇ ਗਲੀਆਂ ਬਣਨੀਆਂ ਨੇ, ਉਹ ਸੀਵਰੇਜ ਸਿਸਟਮ ਠੀਕ ਹੋਣਾ ਹੈਗਾ, ਉੱਥੇ ਡਿਸਪੈਂਸਰੀਆਂ ਬਣਨੀਆਂ ਨੇ, ਉੱਥੇ ਜੇ ਕੋਈ ਸਕੂਲ ਬਣਨਾ ਤਾਂ ਵੀ ਉਹ ਕਾਰਪੋਰੇਸ਼ਨ ਬਣਾ ਸਕਦੀ ਆ, ਕਿਉਂਕਿ ਜਿਹੜਾ ਵੱਡੀ ਡਿਵੈਲਪਮੈਂਟ ਹੈਗੀ ਆ, ਜੇ ਕੋਈ ਸੌ ਕਰੋੜ ਦੋ ਸੌ ਕਰੋੜ ਰੁਪਇਆ ਲਾਉਣਾ ਤਾਂ ਕਾਰਪੋਰੇਸ਼ਨ ਰਾਹੀਂ ਲੱਗ ਸਕਦਾ, ਪੰਚਾਇਤ ਰਾਹੀਂ ਤਾਂ ਦਸ ਵੀਹ ਲੱਖ ਰੁਪਏ ਵਾਲੀ ਗੱਲ ਹੁੰਦੀ ਹੈ। ਇਸ ਕਰਕੇ ਆਪਣਾ ਉਹ ਇਲਾਕਾ ਹੈਗਾ ਉਹ ਕਾਰਪੋਰੇਸ਼ਨ ਦਾ ਹਿੱਸਾ ਬਣਾਇਆ
ਜਿਹੜੀ ਵਾਰਡਬੰਦੀ ਕੀਤੀ ਗਈ ਹੈ, ਜਿਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਐਮਸੀਆਂ ਦੇ ਵਾਰਡਾਂ ਨੂੰ ਇੱਕ ਕਰ ਦਿੱਤਾ ਗਿਆ, ਉਹਨੂੰ ਕਿਸ ਤਰ੍ਹਾਂ ਉਹਦਾ ਕਿਸ ਤਰ੍ਹਾਂ ਹੱਥ ਹੋਗੇ?
ਜੀ। ਦੇਖੋ, ਇਲੈਕਸ਼ਨ ਤਾਂ ਮੋਹਾਲੀ 'ਚ ਹੀ ਹੋਣੀ ਆ, ਉਹ ਚਾਰ ਕਰ ਲੈਣ, ਉਹਨੂੰ ਪੰਜ ਕਰ ਲੈਣ, ਉਹਨੂੰ ਇੱਕ ਕਰ ਲੈਣ, ਅਸੀਂ ਇਲੈਕਸ਼ਨ ਲੜਨੀ ਆ। ਆਹੀ ਸਾਰੇ ਚਿਹਰੇ ਖੜੇ ਆ ਪਿੱਛੇ, ਇਹਨਾਂ ਨੇ ਇਲੈਕਸ਼ਨ ਲੜਨੀ ਆ। ਮੈਂ ਸੌ ਪਰਸੈਂਟ ਦਾਅਵੇ ਨਾਲ ਕਹਿ ਸਕਦਾ ਕਿ ਕਾਂਗਰਸ ਪਾਰਟੀ ਹੀ ਜਿੱਤੂਗੀ ਦੁਬਾਰਾ।
ਪਰ ਇਹ ਦੱਸੋ, ਜਿਹੜੇ ਵਾਰਡਬੰਦੀ ਕਰਦੀ ਆ ਸਰਕਾਰ ਜਿਹੜੀ ਹੁੰਦੀ ਆ, ਉਹ ਆਪਣੀ ਮਰਜ਼ੀ ਨਾਲ ਕਰਦੀ ਆ। ਕਾਂਗਰਸ ਸਰਕਾਰ ਵੱਲੋਂ ਕਦੋਂ ਕਰਿਆ ਵਾਰਡਬੰਦੀ ਤਾਂ ਉਹਨਾਂ ਨੇ ਵੀ ਆਪਣੇ ਹਿਸਾਬ ਨਾਲ ਹੀ ਕਰਾਈ ਸੀ। ਇਹ ਥੋੜ੍ਹੀ ਸੀਗਾ ਵੀ ਇੱਕ ਵਾਰਡ ਦੇ ਵਿੱਚ ਇੱਕ ਬਣਾ ਦੋ, ਉਹਦੇ ਵਿੱਚ ਤਾਂ ਉਹਨਾਂ ਨੇ ਆਪਦੀ ਕੱਟ ਵੱਧ ਕਰੀ। ਸਰਕਾਰ ਹਮੇਸ਼ਾ ਐਵੇਂ ਕਰਦੀ ਆ।
ਮੈਂ ਵਾਰਡਬੰਦੀ ਦੀ ਗੱਲ ਹੀ ਨਹੀਂ ਕਰ ਰਿਹਾ, ਮੈਂ ਤਾਂ ਗੱਲ ਡਿਵੈਲਪਮੈਂਟ ਦੀ ਕਰ ਰਿਹਾ। ਮੈਂ ਵਾਰਡਬੰਦੀ ਦੀ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਜੋ ਬਣਾ ਲਿਆ ਠੀਕ ਹੈ, ਇਲੈਕਸ਼ਨ ਮੋਹਾਲੀ 'ਚ ਹੋਣੀ ਹੈ ਨਾ, ਵੋਟਾਂ ਤਾਂ ਮੋਹਾਲੀ 'ਚੋਂ ਲੋਕੀ ਪਾਉਣਗੇ। ਮੈਂ ਤਾਂ ਇਹ ਕਿਹਾ ਵੀ ਜਿਹੜਾ ਇਲਾਕਾ ਨਹੀਂ ਲੈ ਰਹੇ ਸੀ ਉਹ ਇਲਾਕਾ ਅਸੀਂ ਵਿੱਚ ਪਵਾਇਆ, ਉਹ ਇਲਾਕੇ ਦੇ ਲੋਕਾਂ ਨੇ ਵੋਟਾਂ ਹੁਣ ਕਾਂਗਰਸ ਪਾਰਟੀ ਨੂੰ ਪਾਉਣੀਆਂ ਨੇ। ਔਰ ਜਿਹੜੇ ਬੰਦੇ ਸਾਡੇ ਪਿੱਛੇ ਚਿਹਰੇ ਸਾਰੇ ਖੜੇ ਨੇ, ਇਹਨਾਂ ਨੇ ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜਨੀ ਹੈ, ਇਹ ਜਿੱਤ ਕੇ ਸਾਰੇ ਦੁਬਾਰਾ ਆਉਣਗੇ। ਉਹਨਾਂ ਨੂੰ ਭੁਲੇਖਾ ਕਿ ਕੰਮ ਰੋਕ ਕੇ ਅਸੀਂ ਵੋਟਾਂ ਲੈ ਲਾਂਗੇ, ਕੰਮ ਰੋਕ ਕੇ ਵੋਟਾਂ ਨਹੀਂ ਪੈਣੀਆਂ, ਕੰਮ ਕਰਵਾ ਕੇ ਵੋਟਾਂ ਪੈਣੀਆਂ।
ਸੈਂਤੀ ਦੇ ਸੈਂਤੀ ਜਿਹੜੇ ਜਿੱਤੇ ਸੀ, ਦੁਬਾਰਾ ਰਿਪੀਟ ਕਰ ਰਹੀ ਹੈ ਕਾਂਗਰਸ ਇਹਨਾਂ ਨੂੰ ਐਮਸੀ?
ਦੇਖੋ, ਇਹ ਨਹੀਂ ਹੁੰਦਾ ਕਿ ਸੈਂਤੀ ਦੀ ਬਜਾਏ ਪੰਜਾਹ ਵੀ ਹੋ ਸਕਦੇ ਆ, ਇਹ ਨਹੀਂ ਹੈਗਾ। ਪਰ ਜੋ ਜਿਵੇਂ ਅਸੀਂ ਅਸੀਂ
ਜਿੱਤੇ ਹੋਏ ਪਰ ਜਿਹੜੇ ਜਿੱਤੇ ਹੋਏ ਦੀ ਗੱਲ ਕਰਦਾ ਵੀ ਉਹਨਾਂ ਨੂੰ ਰਿਪੀਟ ਕਰ ਰਹੀ ਹੈ ਕਾਂਗਰਸ ਦੁਬਾਰਾ ਇਹਨਾਂ ਨੂੰ।
ਨਹੀਂ, ਮੈਂ ਤਾਂ ਕਿਹਾ ਪੰਜਾਹ ਹੀ ਕਰਾਂਗੇ ਸਰ, ਜਿਹੜੇ ਤੇਰਾਂ ਰਹਿ ਗਏ ਸੀ ਉਹ ਵੀ ਤਾਂ ਕਰਨਗੇ ਦੁਬਾਰਾ। ਪੰਜਾਹ ਦੇ ਪੰਜਾਹ ਹੀ ਅਸੀਂ ਦੁਬਾਰਾ ਸਾਰੇ ਵਾਪਸ ਆਉਣਗੇ। ਜਿਹੜੇ ਪਹਿਲਾਂ ਕੋਈ ਹਾਰਿਆ ਸੀਗਾ ਉਹਦਾ ਵੀ ਐਤਕੀ ਜਿਹੜਾ ਕੋਈ ਦਸ ਵੀਹ ਵੋਟਾਂ ਦੇ, ਜਿਵੇਂ ਦਸ ਵੋਟਾਂ ਦੇ ਉਹ ਨਹੀਂ ਹਾਰਿਆ ਸੀ ਜਾਂ ਕੋਈ ਵੀਹ ਵੋਟਾਂ ਦੇ ਆਪਣੇ ਪਿੱਛੇ ਖੜੇ ਨੇ ਰਜੇਸ਼ ਜੀ ਹਾਰੇ ਸੀਗੇ, ਸੋ ਸਾਰਿਆਂ ਨੂੰ ਜਿਤਾ ਕੇ ਦੁਬਾਰਾ ਲੈ ਕੇ ਆਵਾਂਗੇ। ਪੰਜਾਹ ਦੀਆਂ ਪੰਜਾਹ ਸੀਟਾਂ ਤੇ ਅਸੀਂ ਪੂਰੀ ਨੇ ਖਰਚਾ ਸਰਕਾਰ ਦਾ ਹੋਇਆ ਹੋਇਆ ਹੈ ਕਿ ਸਿੰਪਲ ਗੱਲ ਇਹ ਹੈ ਕਿ ਉਹਨਾਂ ਨੂੰ ਆਪਣੀ ਵਾਹ ਵਾਹ ਖੱਟਣ ਵਾਸਤੇ ਮੋਟਰਾਂ ਸਾਈਡ ਤੇ ਪੈਂਡਿੰਗ ਰਖਾਈਆਂ ਹੋਈਆਂ ਨੇ ਕਿ ਜਦੋਂ ਅਸੀਂ ਆ ਕੇ ਉਦਘਾਟਨ ਕਰਾਂਗੇ ਤਾਂ ਇਹ ਮੋਟਰਾਂ ਚੱਲਣ ਫਿੱਟ ਹੋਣਗੀਆਂ, ਉਸ ਤੋਂ ਬਾਅਦ ਇਹ ਚੱਲਣਗੀਆਂ।
ਨਵੇਂ ਆ ਕੇ ਇੱਥੇ।
ਸੋ ਮੇਰੇ ਕਹਿਣ ਤੋਂ ਭਾਵ ਹੈ, ਆਹ ਹਰਜੀਤ ਸਿੰਘ ਭੋਲੂ ਬੈਠੇ ਆ, ਇਹਨਾਂ ਨੂੰ ਪੁੱਛੋਗੇ ਇਹ ਵੀ ਇਹੀ ਗੱਲ ਕਹਿਣਗੇ ਕਿ ਮੇਰੇ ਵਾਰਡ ਦੇ ਵਿੱਚ ਕੰਮ ਪਾਸ ਹੋਏ ਹੋਏ ਨੇ ਔਰ ਸ਼ਰੇਆਮ ਬੰਦੇ ਕਹਿੰਦੇ ਆ ਕਿ ਜੀ ਤੁਹਾਡਾ ਕੰਮ ਅਸੀਂ ਸ਼ੁਰੂ ਨਹੀਂ ਹੋਣ ਦੇਣਾ।
ਸਰ, ਮੇਰਾ ਮੇਰਾ ਦੋ ਹਜ਼ਾਰ ਬਾਈ ਦਾ ਜੀ ਸਟੀਲ ਨੰਬਰ ਪਲੇਟਾਂ ਵਾਰਡ ਨੰਬਰ ਨੌ ਦੇ ਵਿੱਚ, ਉਹ ਹਲੇ ਤੱਕ ਨਹੀਂ ਹੋਈਆਂ। ਦੋ ਹਜ਼ਾਰ ਬਾਈ ਦਾ ਵਰਕ ਆਰਡਰ ਹੋਇਆ ਹੋਇਆ ਤੇ ਦੋ ਹਜ਼ਾਰ ਪੱਚੀ ਚੱਲ ਰਿਹਾ। ਦੇਖੋ ਕਿੰਨੇ ਸਾਲ ਹੋ ਗਏ ਨੇ। ਜੇ ਰੁਕਵਾਇਆ ਨਹੀਂ ਹੋਇਆ ਤਾਂ ਫਿਰ ਕੀ ਹੈ? ਕਿਉਂ ਨਹੀਂ ਹੋ ਰਿਹਾ ਜੇ ਨਹੀਂ ਰੁਕਵਾਇਆ ਤਾਂ ਇਹ ਕੰਮ? ਸਟੀਲ ਨੰਬਰ ਪਲੇਟਾਂ ਦਾ ਕੰਮ ਮੇਰਾ ਇਹ ਵਰਕ ਆਰਡਰ ਦੋ ਹਜ਼ਾਰ ਬਾਈ ਦਾ ਜਿਹੜਾ ਹਲੇ ਤੱਕ ਹੋਇਆ ਨਹੀਂ ਹੈ।
ਹੂੰ। ਚਲੋ।
ਤੇ ਇੱਕ ਹੋਰ ਹੈ, ਸਾਡੇ ਹੁਣ ਫੋਨ ਚੱਕਣ ਤੋਂ ਹਟ ਗਏ ਕਈ ਅਫਸਰ। ਉਹ ਕੰਮ ਹੋ ਗਿਆ ਵੀ ਵੀ ਸਾਨੂੰ ਉਹਨਾਂ ਨੂੰ ਸਿਖਾਇਆ ਹੋਇਆ ਵੀ ਸਾਡੇ ਫੋਨ ਨਹੀਂ ਚੱਕਣੇ, ਸਾਡੇ ਕੰਮ ਨਹੀਂ ਕਰਨਾ। ਉਹਨਾਂ ਨੂੰ ਐ ਨਹੀਂ ਪਤਾ ਵੀ ਮੁੜ ਕੇ ਤਾਂ ਰੱਬ ਸੁੱਖ ਰੱਖੇ, ਸਾਡੇ ਕੌਂਸਲ ਫੇਰ ਆ ਜਾਣੀ। ਅੱਜ ਬਦਲ ਰਹੇ ਆ, ਉਹ ਗਾਣਾ ਨਹੀਂ ਹੈ ਐਵੇਂ ਬਦਲੇ ਸੱਜਣ ਰਾਤੋਂ ਰਾਤ, ਜਿਵੇਂ ਕਿਸੇ ਦੇ ਸਿਖਾਏ ਹੋਏ ਨੇ, ਉਹ ਸਿੱਖੇ ਹੋਏ ਨੇ, ਪਰ ਉਹਨਾਂ ਨੂੰ ਬਾਅਦ ਚ ਫੀਲ ਹੋਊਗਾ ਵੀ ਇਹ ਸਹੀ ਗਲਤ ਸਿੱਖ ਲਏ।
ਹੂੰ।
ਉਹਨਾਂ ਨੂੰ ਬੇਨਤੀ ਉਹ ਕਰਦਾ ਨਾਲ ਅੱਜ ਅਫਸਰਾਂ ਨੂੰ ਵੀ, ਬਾਈ ਜੀ ਇਹ ਹਾਲਾਤ ਨਾ ਬਣਾਓ ਵੀ ਅਸੀਂ ਤੁਹਾਡੇ ਦੁਸ਼ਮਣ ਬਣ ਜਾਈਏ। ਆਪਣੇ ਇੰਨੀ ਵਧੀਆ ਨਿਭਦੀ ਆ ਰਹੀ ਹੈ, ਫੋਨ ਚੱਕਣੀ ਬੰਦ ਕਰਤੇ, ਕੰਮ ਦਾ ਕੀ ਕਰਨੇ ਨੇ, ਫੋਨ ਚੱਕਣੀ ਬੰਦ ਕਰਤੇ। ਆਹ ਸਤੱਤਰ ਅਠੱਤਰ ਦੇਖ ਲਓ, ਪਾਣੀ ਦੇ ਸੋਹਾਣੇ ਆਉਣਾ ਸੀਗਾ, ਉਹ ਹਾਲੇ ਤੱਕ ਵਾਟਰ ਬਾਕਸ ਵਾਲਾ ਕੰਮ ਨਹੀਂ ਸ਼ੁਰੂ ਕੀਤਾ ਇਹਨਾਂ ਨੇ। ਸੋਹਾਣਾ ਕਿੰਨੀ ਤਕਲੀਫ 'ਚ, ਸਤੱਤਰ ਅਠੱਤਰ ਕਿੰਨੀ ਤਕਲੀਫ 'ਚ ਹੈ। ਅਤੇ ਉਹ ਛੋਟੇ ਛੋਟੇ ਕੰਮ ਨੇ ਜੀ, ਆਹ ਕਰਵ ਚੱਲਣ ਲੱਗਣੇ ਨੇ, ਟੈਂਡਰ ਹੋਇਆ ਹੋਇਆ ਪੰਜ ਸੌ ਦੋ ਸੌ ਫੁੱਟ ਕਰਕੇ ਬਾਕੀ ਛੱਡਤੇ ਆ, ਠੇਕੇਦਾਰ ਆਏ ਨਹੀਂ ਰਹੇ। ਪਤਾ ਨਹੀਂ ਕੀ ਇਹਨਾਂ ਨੂੰ ਐਂ ਲੱਗਦਾ ਵੀ ਕੰਮ ਰੋਕੇ ਇਹ ਕੁਛ ਪ੍ਰਾਪਤ ਕਰ ਲੈਣਗੇ। ਮੈਨੂੰ ਨਹੀਂ ਲੱਗਦਾ ਬਾਈ ਜੀ, ਸਾਡਾ ਕੰਮ ਅੱਜ ਦਾ ਨਹੀਂ ਕਰਾਇਆ ਹੋਇਆ, ਸਾਡੇ ਕੰਮ ਪਹਿਲਾਂ ਦੇ ਕਰਾਏ ਹੋਏ ਆ। ਰੋਕ ਲੈਣਾ, ਜਿੰਨਾ ਸਾਨੂੰ ਇਹ ਤੰਗ ਕਰਨਗੇ ਅਸੀਂ ਉਨੇ ਤਕੜੇ ਹੋਵਾਂਗੇ ਬਸ। ਅਤੇ ਖੁੱਲ੍ਹ ਕੇ ਕਹਿੰਦੇ ਹਾਂ, ਸਾਨੂੰ ਜਿੰਨਾ ਅਸੀਂ ਛੇੜੂਗੇ, ਸਾਨੂੰ ਵੀ ਹਾਂ ਤੰਗ ਕਰਨਗੇ, ਅਸੀਂ ਤਕੜੇ ਹੋ ਕੇ ਜਵਾਬ ਦਊਂਗੇ। ਜੋ ਕਰਨਾ ਕਰੀ ਜਾਣ, ਪਰ ਲੋਕਾਂ ਨੂੰ ਵੀ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿਓ, ਅਸੀਂ ਤੁਹਾਡੇ ਨਾਲ ਹੈ। ਇਹਦਾ ਮਹੀਨੇ ਦੋ ਮਹੀਨੇ ਦੀ ਗੱਲਾਂ ਨੇ, ਉਦੋਂ ਬਾਅਦ ਸਭ ਕੁਛ ਸੈੱਟ ਕਰ ਲਾਂਗੇ ਜੀ।
ਬਹੁਤ ਅੱਛੀ ਹੈ।